ਜੀ ਆਇਆਂ ਨੂੰ ਦੋਸਤੋ, ਮੈਂ ਹੋਮਿਓਪੈਥਿਕ Dr.Inderjeet kamal, Yamuna Nagar, Haryana ਤੋਂ। ਅੱਜ ਇੱਕ ਹੋਮਿਓਪੈਥੀ ਨਿਯਮ ਦੀ ਗੱਲ ਕਰਦੇ ਹਾਂ, ਬੇਸ ਦੀ ਗੱਲ ਕਰਦੇ ਹਾਂ। ਹੋਮਿਓਪੈਥੀ ਦਾ ਬੇਸ ਹੈ ਕਿ ਜਿਸ ਚੀਜ਼ ਤੋਂ ਬਿਮਾਰੀ ਲੱਗੀ ਹੋਵੇ, ਉਸੇ ਚੀਜ਼ ਨਾਲ ਹੀ ਠੀਕ ਹੁੰਦੀ ਹੈ। ਜਾਂ ਇਸ ਤਰ੍ਹਾਂ ਕਹਿ ਲਓ ਕਿ ਜਿਸ ਚੀਜ਼ ਵਰਗੀਆਂ ਅਲਾਮਤਾਂ ਪੈਦਾ ਹੋਈਆਂ ਹੋਣ ਬਿਮਾਰੀ ਚੋਂ, ਉਸੇ ਚੀਜ਼ ਦੀ ਬਣੀ ਦਵਾਈ ਨਾਲ ਉਹ ਬਿਮਾਰੀ ਠੀਕ ਹੁੰਦੀ ਹੈ। ਤੁਹਾਨੂੰ ਆਸਾਨ ਸ਼ਬਦਾਂ 'ਚ ਸਮਝਾ ਦਿੰਦਾ ਕਿ ਜਿਵੇਂ ਕੋਈ ਪਿਆਜ਼ ਕੱਟਦਾ ਹੈ, ਉਹਦੀਆਂ ਅੱਖਾਂ ਦੇ ਵਿੱਚ ਜਲਨ ਹੁੰਦੀ ਹੈ, ਅੱਖਾਂ ਤੇ ਨੱਕ ਦੇ ਵਿੱਚੋਂ ਪਾਣੀ ਵਗਦਾ ਹੈ। ਅਗਰ ਇਹੋ ਅਲਾਮਤਾਂ ਸਰਦੀ ਜ਼ੁਕਾਮ ਕਰਕੇ ਹੋਈਆਂ ਹੋਣ, ਮਤਲਬ ਕਿ ਕਿਸੇ ਨੂੰ ਜ਼ੁਕਾਮ ਹੋਇਆ ਹੋਵੇ ਤੇ ਉਹਦੀਆਂ ਅੱਖਾਂ ਵਿੱਚ ਜਲਨ ਹੁੰਦੀ ਹੋਵੇ ਤੇ ਉਹਦੀਆਂ ਅੱਖਾਂ ਅਤੇ ਨੱਕ ਦੇ ਵਿੱਚੋਂ ਪਾਣੀ ਆਉਂਦਾ ਹੋਵੇ, ਤਾਂ ਪਿਆਜ਼ ਤੋਂ ਬਣੀ ਦਵਾਈ ਕੰਮ ਕਰੇਗੀ। ਹੋਮਿਓਪੈਥੀ ਦੇ ਵਿੱਚ ਪਿਆਜ਼ ਤੋਂ ਬਣੀ ਦਵਾਈ ਹੈ ਐਲੀਅਮ ਸਿੱਪਾ। ਅਗਰ ਇਹੋ ਜਿਹੀਆਂ ਅਲਾਮਤਾਂ ਕਿਸੇ ਨੂੰ ਬਣਦੀਆਂ ਨੇ ਕਿ ਉਹਦੀਆਂ ਅੱਖਾਂ ਵਿੱਚ ਜਲਨ ਹੋ ਰਹੀ ਹੈ, ਅੱਖਾਂ ਵਿੱਚੋਂ ਪਾਣੀ ਆ ਰਿਹਾ, ਨੱਕ ਵਿੱਚੋਂ ਪਾਣੀ ਆ ਰਿਹਾ ਹੈ, ਤਾਂ ਐਲੀਅਮ ਸਿੱਪਾ 30 ਦੀਆਂ, ਐਲੀਅਮ ਸਿੱਪਾ 30 ਪਾਵਰ ਦੀਆਂ ਦੋ ਦੋ ਬੂੰਦਾਂ ਸਵੇਰੇ, ਦੁਪਹਿਰੇ ਅਤੇ ਸ਼ਾਮ ਉਹਦੀ ਜੀਭ ਤੇ ਪਾਓ ਜਾਂ ਥੋੜ੍ਹੇ ਜਿਹੇ ਪਾਣੀ ਵਿੱਚ ਪਾ ਕੇ ਉਹਨੂੰ ਦਿਓ ਤੇ ਉਹਦੀਆਂ ਅਲਾਮਤਾਂ ਬੜੀ ਜਲਦੀ ਠੀਕ ਹੋ ਜਾਣਗੀਆਂ, ਉਹਦਾ ਸਰਦੀ ਜ਼ੁਕਾਮ ਖਤਮ ਹੋ ਜਾਏਗਾ। ਅਗਰ 30 ਪਾਵਰ ਨਾਲ, 30 ਸ਼ਕਤੀ ਨਾਲ ਉਹਨੂੰ ਆਰਾਮ ਨਹੀਂ ਮਿਲਦਾ, ਤਾਂ ਐਲੀਅਮ ਸਿੱਪਾ 200 ਦੀ ਇੱਕ ਖੁਰਾਕ ਉਹਨੂੰ ਦੇ ਦਿਓ ਤੇ ਇੰਤਜ਼ਾਰ ਕਰੋ, ਉਹਦਾ ਜ਼ੁਕਾਮ ਇਹ ਬੜੀ ਜਲਦੀ ਖਤਮ ਹੋ ਜਾਏਗਾ। ਇਸੇ ਤਰ੍ਹਾਂ ਅਗਰ ਕਿਸੇ ਨੂੰ ਸਰਦੀ ਦੇ ਵਿੱਚ ਤਾਂ ਕੁਝ ਨਹੀਂ ਹੁੰਦਾ, ਉਹ ਸਰਦੀ ਵਿੱਚ ਉਹਨੂੰ ਕੋਈ ਜ਼ੁਕਾਮ ਨਹੀਂ ਲੱਗਦਾ, ਪਰ ਜਦੋਂ ਗਰਮੀਆਂ ਸ਼ੁਰੂ ਹੁੰਦੀਆਂ ਨੇ ਤਾਂ ਕਿਸੇ ਵਿਅਕਤੀ ਨੂੰ ਹਰ ਗਰਮੀਆਂ ਦੇ ਵਿੱਚ ਜ਼ੁਕਾਮ ਲੱਗ ਜਾਂਦਾ ਹੈ। ਇਹ ਗੱਲ ਧਿਆਨ ਨਾਲ ਨੋਟ ਕਰਨ ਵਾਲੀ ਹੈ ਕਿ ਗਰਮੀਆਂ 'ਚ ਉਹਨੂੰ ਜ਼ੁਕਾਮ ਲੱਗਦਾ ਹੈ, ਸਰਦੀਆਂ 'ਚ ਉਹਨੂੰ ਕੁਝ ਨਹੀਂ ਹੁੰਦਾ। ਅਗਰ ਉਹ ਸਰਦੀਆਂ 'ਚ ਬਿਲਕੁਲ ਠੀਕ ਰਹਿੰਦਾ ਹੈ ਤੇ ਸਿਰਫ ਗਰਮੀਆਂ ਦੇ ਵਿੱਚ ਉਹਨੂੰ ਜ਼ੁਕਾਮ ਲੱਗ ਜਾਂਦਾ। ਜਿਉਂ ਗਰਮੀਆਂ ਸ਼ੁਰੂ ਹੁੰਦੀਆਂ ਤੇ ਸਾਰੀਆਂ ਗਰਮੀਆਂ ਉਹਦਾ ਜ਼ੁਕਾਮ ਬੰਦ ਨਹੀਂ ਹੁੰਦਾ। ਤੇ ਇਹੋ ਜਿਹੇ ਮਰੀਜ਼ ਨੂੰ ਜੈਲਸੇਮੀਅਮ, ਹੋਮਿਓਪੈਥਿਕ ਦਵਾਈ ਹੈ ਜੈਲਸੇਮੀਅਮ, ਜੈਲਸੇਮੀਅਮ 30 ਦੀਆਂ ਦੋ ਦੋ ਬੂੰਦਾਂ ਸਵੇਰੇ, ਦੁਪਹਿਰੇ, ਸ਼ਾਮ ਲਗਾਤਾਰ ਕੁਝ ਦਿਨ ਦਿਓ ਤੇ ਉਹ ਮਰੀਜ਼ ਦੀ ਬਿਮਾਰੀ ਜਿਹੜੀ ਹਮੇਸ਼ਾ ਵਾਸਤੇ ਖਤਮ ਹੋ ਜਾਏਗੀ। ਜਿਹੜਾ ਉਹਨੂੰ ਗਰਮੀਆਂ ਦੇ ਵਿੱਚ ਜ਼ੁਕਾਮ ਲੱਗਦਾ ਹੈ, ਸਰਦੀਆਂ ਦੇ ਵਿੱਚ ਉਹ ਠੀਕ ਰਹਿੰਦਾ ਹੈ, ਤਾਂ ਉਹ ਗਰਮੀਆਂ ਵਿੱਚ ਵੀ ਹਮੇਸ਼ਾ ਵਾਸਤੇ ਠੀਕ ਰਹਿਣ ਲੱਗ ਪਏਗਾ। ਅਗਰ ਇੱਥੇ ਫਿਰ ਉਹੀ ਗੱਲ ਹੈ ਕਿ ਅਗਰ ਜੈਲਸੇਮੀਅਮ 30 ਪਾਵਰ ਪੂਰਾ ਕੰਮ ਨਹੀਂ ਕਰਦੀ, ਤਾਂ ਉਹਨੂੰ ਜੈਲਸੇਮੀਅਮ 200 ਪਾਵਰ ਸਵੇਰੇ ਅਤੇ ਸ਼ਾਮ ਥੋੜ੍ਹੇ ਦਿਨ ਦਿਓ ਲਗਾਤਾਰ ਦੋ ਦੋ ਬੂੰਦਾਂ, ਤੇ ਉਹ ਮਰੀਜ਼ ਹਮੇਸ਼ਾ ਵਾਸਤੇ ਠੀਕ ਹੋ ਜਾਏਗਾ। ਅਗਰ ਮੇਰੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਹੋਰ ਵੀ ਕਿਸੇ ਦੇ ਕੰਮ ਆ ਸਕੇ, ਕਿਸੇ ਦਾ ਭਲਾ ਹੋ ਸਕੇ। ਬਹੁਤ ਬਹੁਤ ਸ਼ੁਕਰੀਆ।